ਗਉੜੀ ਮਹਲਾ ਪੰਜਵਾਂ। ਬਾਰਣੈ ਬਲਿਹਾਰਣੈ ਲੱਖ ਬਰੀਆ। ਮੈਂ ਪ੍ਰਮਾਤਮਾ ਦੇ ਨਾਮ ਤੋਂ ਲੱਖਾਂ ਵਾਰੀ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਨਾਮੋ ਹੋ ਨਾਮ ਸਾਹਿਬ ਕੋ ਪ੍ਰਾਨ ਅਧਰੀਆ ਰਹਾਉ। ਹੇ ਭਾਈ, ਮਾਲਕ ਪ੍ਰਭੂ ਦਾ ਨਾਮ ਹੀ ਜੀਵਾਂ ਦੀਆਂ ਜਿੰਦਾਂ ਦਾ ਆਸਰਾ ਹੈ। ਕਰਨ ਕਰਾਵਨ ਤੁਹੀ ਏਕ, ਜੀ ਜੰਤ ਕੀ ਤੁਹੀ ਟੇਕ। ਹੇ ਪ੍ਰਭੂ, ਸਿਰਫ ਤੂੰ ਹੀ ਸਭ ਕੁਝ ਕਰਨ ਦੀ ਤਾਕਤ ਰੱਖਦਾ ਹੈ, ਜੀਵਾਂ ਪਾਸੋਂ ਕਰਾਉਣ ਦੀ ਸਮਰੱਥਾ ਰੱਖਦਾ ਹੈ। ਤੂੰ ਹੀ ਸਾਰੇ ਜੀਵਾਂ ਜੰਤਾਂ ਦਾ ਸਹਾਰਾ ਹੈ। ਰਾਜ ਜੋਬਨ ਪ੍ਰਭ ਤੂੰ ਧਨੀ, ਤੂੰ ਨਿਰਗੁਣ ਤੂੰ ਸਰਗੁਣੀ। ਹੇ ਪ੍ਰਭੂ, ਤੂੰ ਹੀ ਹਕੂਮਤ ਦਾ ਮਾਲਕ ਹੈ, ਤੂੰ ਹੀ ਜਵਾਨੀ ਦਾ ਮਾਲਕ ਹੈ। ਤੈਥੋਂ ਹੀ ਜੀਵ ਦੁਨੀਆ ਵਿੱਚ ਹਕੂਮਤ ਕਰਨ ਦੀ ਦਾਤ ਲੈਂਦੇ ਹਨ, ਤੈਥੋਂ ਹੀ ਜਵਾਨੀ ਪ੍ਰਾਪਤ ਕਰਦੇ ਹਨ। ਜਦੋਂ ਜਗਤ ਨਹੀਂ ਸੀ ਬਣਿਆ, ਮਾਇਆ ਦੇ ਤਿੰਨਾਂ ਗੁਣਾਂ ਤੋਂ ਰਹਿਤ ਵੀ ਤੂੰ ਹੈ। ਹੁਣ ਜਗਤ ਨੂੰ ਰਚ ਦਿੱਤਾ ਹੈ। ਇਹ ਦਿਸਦਾ ਆਕਾਰ ਮਾਇਆ ਦੇ ਤਿੰਨੇ ਗੁਣਾਂ ਵਾਲਾ, ਇਹ ਵੀ ਤੂੰ ਆਪ ਹੀ ਹੈ। ਈਹਾ ਊਹਾ ਤੁਮ ਰਖੇ, ਗੁਰ ਕਿਰਪਾ ਤੇ ਕੋ ਲਖੇ। ਹੇ ਪ੍ਰਭੂ, ਇਸ ਲੋਕ ਵਿੱਚ ਤੇ ਪਰਲੋਕ ਵਿੱਚ ਤੂੰ ਹੀ ਸਭ ਦੀ ਰੱਖਿਆ ਕਰਦਾ ਹੈ, ਪਰ ਕੋਈ ਵਿਰਲਾ ਮਨੁੱਖ ਗੁਰੂ ਦੀ ਕਿਰਪਾ ਨਾਲ ਇਹ ਭੇਤ ਸਮਝਦਾ ਹੈ। ਅੰਤਰਜਾਮੀ ਪ੍ਰਭ ਸੁਜਾਨ, ਨਾਨਕ ਤਕੀਆ ਤੁਹੀ ਤਾਣ। ਹੇ ਪ੍ਰਭੂ, ਤੂੰ ਸਭ ਦੇ ਦਿਲ ਦੀ ਜਾਣਨ ਵਾਲਾ ਹੈ, ਤੂੰ ਹੀ ਸਿਆਣਾ ਹੈ। ਨਾਨਕ ਦਾ ਸਹਾਰਾ ਤੂੰ ਹੀ ਹੈ, ਨਾਨਕ ਦਾ ਤਾਣ ਤੂੰ ਹੀ ਹੈ। ਗਉੜੀ ਮਹਲਾ ਪੰਜਵਾਂ। ਹਰ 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 ਆਰਾਧੀਐ। ਸਦਾ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਸੰਤ ਸੰਗ ਹਰ ਮਨ ਵਸੈ, ਭਰਮ ਮੋਹ ਭਉ ਸਾਧੀਐ ਰਹਾਉ। ਸੰਤਾਂ ਦੀ ਸੰਗਤ ਵਿੱਚ ਹੀ ਪਰਮਾਤਮਾ ਮਨੁੱਖ ਦੇ ਮਨ ਵਿੱਚ ਵਸ ਸਕਦਾ ਹੈ। ਭਟਕਣਾ ਨੂੰ, ਮੋਹ ਨੂੰ ਤੇ ਡਰ ਸਹਿਮ ਨੂੰ ਕਾਬੂ ਕੀਤਾ ਜਾ ਸਕਦਾ ਹੈ। ਵੇਦ ਪੁਰਾਣ ਸਿਮਰਤ ਭਨੇ, ਸਭ ਊਚ ਬਿਰਾਜਤ ਜਨ ਸੁਨੇ। ਪੰਡਤ ਲੋਕ ਭਾਵੇਂ ਵੇਦ ਪੁਰਾਣ, ਸਿਮਰਤੀਆਂ ਆਦਿਕ ਧਰਮ ਪੁਸਤਕਾਂ ਪੜ੍ਹਦੇ ਹਨ, ਪਰ ਸੰਤ ਜਨ ਹੋਰ ਸਭ ਲੋਕਾਂ ਤੋਂ ਉੱਚੇ ਆਤਮਿਕ ਟਿਕਾਣੇ ਤੇ ਟਿਕੇ ਹੋਏ ਸੁਣੇ ਜਾਂਦੇ ਹਨ। ਸਗਲ ਅਸਥਾਨ ਭੈ ਭੀਤ ਚੀਨ, RAM ਸੇਵਕ ਭੈ ਰਹਤ ਕੀਨਾ। ਹੋਰ ਸਾਰੇ ਹਿਰਦੇ ਥਾਂ ਡਰਾਂ ਨਾਲ ਸਹਿਮੇ ਹੋਏ ਵੇਖੀਦੇ ਹਨ। ਪਰਮਾਤਮਾ ਦੇ ਸਿਮਰਨ ਨੇ ਪਰਮਾਤਮਾ ਦੇ ਭਗਤਾਂ ਨੂੰ ਡਰਾਂ ਤੋਂ ਰਹਿਤ ਕਰ ਦਿੱਤਾ ਹੈ। ਲੱਖ 84 ਜੋਨ ਫਿਰੈ, ਗੋਬਿੰਦ ਲੋਕ ਨਹੀਂ ਜਨਮ ਮਰੈ। ਜੀਵ 84 ਲੱਖ ਜੂਨਾਂ ਵਿੱਚ ਭਟਕਦੇ ਫਿਰਦੇ ਹਨ, ਪਰ ਪਰਮਾਤਮਾ ਦੇ ਭਗਤ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦੇ। ਬਲ ਬੁੱਧ ਸਿਆਣਪ ਹਉਮੈ ਰਹੀ, ਹਰ ਸਾਧ ਸ਼ਰਨ ਨਾਨਕ ਗਹੀ। ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦਾ, ਗੁਰੂ ਦਾ ਆਸਰਾ ਲੈ ਲਿਆ, ਉਹਨਾਂ ਦੇ ਅੰਦਰੋਂ ਹਉਮੈ ਦੂਰ ਹੋ ਜਾਂਦੀ ਹੈ। ਹੇ ਨਾਨਕ, ਉਹ ਆਪਣੀ ਤਾਕਤ, ਆਪਣੀ ਅਕਲ ਦਾ, ਆਪਣੀ ਸਿਆਣਪ ਦਾ ਆਸਰਾ ਨਹੀਂ ਲੈਂਦੇ। ਗੌੜੀ ਮਹਲਾ ਪੰਜਵਾਂ। ਮਨ ਰਾਮ ਨਾਮ ਗੁਣ ਗਾਈਐ। ਹੇ ਮੇਰੇ ਮਨ, ਆ ਪ੍ਰਮਾਤਮਾ ਦਾ ਨਾਮ ਸਿਮਰੀਏ, ਪ੍ਰਮਾਤਮਾ ਦੇ ਗੁਣ ਗਾਇਨ ਕਰੀਏ। ਨੀਤ ਨੀਤ ਹਰ ਸੇਵੀਐ, ਸਾਸ ਸਾਸ ਹਰ ਧਿਆਈਐ ਰਹਾਉ। ਹੇ ਮਨ, ਸਦਾ ਹੀ ਪ੍ਰਮਾਤਮਾ ਨੂੰ ਯਾਦ ਕਰੀਏ, ਉਹਦੀ ਭਗਤੀ ਦੇ ਵਿੱਚ ਜੁੜੀਏ, ਉਹਦੇ ਨਾਮ ਨੂੰ ਇੱਕ ਇੱਕ ਸਵਾਸ ਨਾਲ ਯਾਦ ਕਰਦੇ ਰਹੀਏ। ਸੰਤ ਸੰਗ ਹਰ ਮਨ ਵਸੈ, ਦੁੱਖ ਦਰਦ ਅਨੇਰਾ ਭ੍ਰਮ ਨਸੈ। ਗੁਰੂ ਦੀ ਸੰਗਤ ਵਿੱਚ ਰਿਹਾਂ ਪਰਮਾਤਮਾ ਮਨੁੱਖ ਦੇ ਮਨ ਵਿੱਚ ਆ ਵਸਦਾ ਹੈ। ਜਿਸ ਦੇ ਮਨ ਵਿੱਚ ਵਸ ਪੈਂਦਾ ਹੈ, ਉਸ ਦੇ ਅੰਦਰੋਂ ਹਰੇਕ ਕਿਸਮ ਦਾ ਦੁੱਖ ਦਰਦ ਦੂਰ ਹੋ ਜਾਂਦਾ ਹੈ, ਮੋਹ ਦਾ ਹਨੇਰਾ ਦੂਰ ਹੋ ਜਾਂਦਾ ਹੈ, ਮਾਇਆ ਦੇ ਖਾਤਰ ਬਣ ਰਹੀ ਭਟਕਣਾ ਉਹਦੇ ਅੰਦਰੋਂ ਸਦਾ ਵਾਸਤੇ ਮੁੱਕ ਜਾਂਦੀ ਹੈ। ਸੰਤ ਪ੍ਰਸਾਦ ਹਰ ਜਾਪੀਐ, ਸੋ ਜਨ ਦੂਖ ਨ ਵਿਆਪੀਐ। ਗੁਰੂ ਦੀ ਕਿਰਪਾ ਨਾਲ ਹੀ ਪਰਮਾਤਮਾ ਦਾ ਨਾਮ ਜਪਿਆ ਜਾ ਸਕਦਾ ਹੈ। ਜਿਹੜਾ ਮਨੁੱਖ ਜਪਦਾ ਹੈ, ਉਹ ਮਨੁੱਖ ਕਿਸੇ ਕਿਸਮ ਦੇ ਦੁੱਖ ਵਿੱਚ ਨਹੀਂ ਪੈਂਦਾ। ਨਾਮ ਜਪਦਾ ਉਪਦੇਸ਼ ਨੂੰ ਸੁਰਤ ਵਿੱਚ ਪੱਕਿਆਂ ਕਰ ਲੈਂਦਾ ਹੈ। ਇਹ ਕਾਰਜ ਮੇਰੇ ਗੁਰੂ ਨੂੰ ਭਾਉਂਦੇ ਨੇ, ਇਹ ਕਾਰਜ ਮੇਰੇ ਗੁਰੂ ਨੂੰ ਨਹੀਂ ਭਾਉਂਦੇ।
ਜਾਂ ਕੋ ਗੁਰ ਹਰ ਮੰਤਰ ਦੇ, ਸੋ ਉਬਰਿਆ ਮਾਇਆ ਅਗਨ ਤੇ। ਗੁਰੂ ਜਿਸ ਮਨੁੱਖ ਨੂੰ ਪ੍ਰਮਾਤਮਾ ਦਾ ਨਾਮ ਮੰਤਰ ਸਿੱਖਿਆ ਉਪਦੇਸ਼ ਦਿੰਦਾ ਹੈ, ਉਹ ਮਨੁੱਖ ਮਾਇਆ ਦੀ ਤ੍ਰਿਸ਼ਨਾ ਅੱਗ ਵਿੱਚ ਸੜਨ ਤੋਂ ਬਚ ਜਾਂਦਾ ਹੈ। ਨਾਨਕ ਕੋ ਪ੍ਰਭ ਮਇਆ ਕਰ, ਮੇਰੇ ਮਨ ਤਨ ਵਾਸੈ ਨਾਮ ਹਰ। ਹੇ ਪ੍ਰਭੂ, ਮੈਂ ਨਾਨਕ ਉੱਤੇ ਕਿਰਪਾ ਕਰ ਤਾਂ ਕਿ ਮੇਰੇ ਮਨ ਵਿੱਚ, ਹਿਰਦੇ ਵਿੱਚ ਹੇ ਹਰੀ ਤੇਰਾ ਨਾਮ ਵਸ ਜਾਏ, ਤੇਰਾ ਉਪਦੇਸ਼ ਵਸ ਜਾਏ। ਗੌੜੀ ਮਹਲਾ ਪੰਜਵਾਂ। ਰਸਨਾ ਜਪੀਐ ਏਕ ਨਾਮ, ਈਹਾ ਸੁਖ ਆਨੰਦ ਕਨਾ, ਆਗੈ ਜੀ ਕੈ ਸੰਗ ਕਾਮ। ਜੀਭ ਨਾਲ ਹਰ ਨਾਮ ਜਪਦੇ ਰਹਿਣਾ ਚਾਹੀਦਾ ਹੈ। ਜੇ ਹਰ ਨਾਮ ਜਪਦੇ ਰਹੀਏ ਤਾਂ ਇਸ ਲੋਕ ਵਿੱਚ, ਇਸ ਜੀਵਨ ਵਿੱਚ ਬਹੁਤ ਸੁੱਖ ਆਨੰਦ ਮਿਲਦਾ ਹੈ ਤੇ ਪਰਲੋਕ ਵਿੱਚ ਇਹ ਹਰਨਾਮ ਜਿੰਦ ਦੇ ਕੰਮ ਆਉਂਦਾ ਹੈ। ਕਟੀਐ ਤੇਰਾ ਅਹੰ ਰੋਗ, ਤੂੰ ਗੁਰ ਪ੍ਰਸਾਦ ਕਰ ਰਾਜ ਜੋਗ। ਹਰਨਾਮ ਦੀ ਬਰਕਤ ਨਾਲ ਤੇਰਾ ਹਉਮੈ ਦਾ ਰੋਗ ਕੱਟਿਆ ਜਾ ਸਕਦਾ ਹੈ। ਨਾਮ ਜਪ ਜਪ ਕੇ ਗੁਰੂ ਦੀ ਕਿਰਪਾ ਨਾਲ ਪ੍ਰਭੂ ਨੂੰ ਗ੍ਰਿਹਸਤ ਦਾ ਸੁੱਖ ਵੀ ਲੈ ਸਕਦਾ ਹੈ ਤੇ ਪ੍ਰਭੂ ਨਾਲ ਮਿਲਾਪ ਵੀ ਪ੍ਰਾਪਤ ਕਰ ਸਕਦਾ ਹੈ। ਹਰ ਰਸ ਜਿਨ ਜਨ ਚਾਖਿਆ, ਤਾਂ ਕੀ ਤ੍ਰਿਸ਼ਨਾ ਲਾਥੀਆ। ਜਿਸ ਮਨੁੱਖ ਨੇ ਪ੍ਰਮਾਤਮਾ ਦਾ ਨਾਮ ਰਸ ਚੱਖ ਲਿਆ, ਸਵਾਦ ਵੇਖ ਲਿਆ, ਉਸ ਦੀ ਮਾਇਆ ਦੀ ਤ੍ਰਿਸ਼ਨਾ ਲੱਥ ਜਾਂਦੀ ਹੈ, ਮੁੱਕ ਜਾਂਦੀ ਹੈ। ਹਰ ਵਿਸ਼ਰਾਮ ਨਿਧ ਪਾਇਆ, ਸੋ ਬਹੁਰ ਨ ਕਤਹੀ ਧਾਇਆ। ਜਿਸ ਮਨੁੱਖ ਨੇ ਹਰਨਾਮ ਰਸ ਚੱਖ ਲਿਆ, ਉਸ ਨੂੰ ਸ਼ਾਂਤੀ ਦਾ ਖਜ਼ਾਨਾ ਪ੍ਰਮਾਤਮਾ ਮਿਲ ਪਿਆ। ਉਹ ਮਨੁੱਖ ਮੁੜ ਕਿਸੇ ਵੀ ਹੋਰ ਪਾਸੇ ਭਟਕਦਾ ਨਹੀਂ ਫਿਰਦਾ। ਹਰ ਹਰ ਨਾਮ ਜਾ ਕੋ ਗੁਰ ਦੀਆ, ਨਾਨਕ ਤਾਂ ਕੋ, ਨਾਨਕ ਤਾਂ ਕਾ ਭਉ ਗਿਆ। ਜਿਸ ਮਨੁੱਖ ਨੂੰ ਗੁਰੂ ਨੇ ਪਰਮਾਤਮਾ ਦਾ ਨਾਮ ਬਖਸ਼ ਦਿੱਤਾ, ਹੇ ਨਾਨਕ, ਉਸ ਦਾ ਹਰੇਕ ਕਿਸਮ ਦਾ ਡਰ ਸਦਾ ਵਾਸਤੇ ਦੂਰ ਹੋ ਜਾਂਦਾ ਹੈ।
ਗੌੜੀ ਮਹਲਾ ਪੰਜਵਾਂ। ਜਾਂ ਕੋ ਬਿਸਰੈ RAM ਨਾਮ ਤਾਹੂ ਕੋ ਪੀਰ। ਹੁਣ ਮਹਾਰਾਜ ਇੱਕ ਦੂਜੀ ਪੱਖ, ਦੂਜੇ ਐਂਗਲ ਤੋਂ ਫਿਰ ਸਾਡੇ ਸਾਹਮਣੇ ਲਿਆਉਂਦੇ, ਕਹਿੰਦੇ ਇੱਕ ਗੱਲ ਇਹ ਵੀ ਯਾਦ ਰੱਖਿਓ, ਸਾਧ ਸੰਗਤ ਮਿਲ ਹਰ ਰਵੈ ਸੇ ਗੁਣੀ ਗਹੀਰ। ਜਿਸ ਮਨੁੱਖ ਨੂੰ ਪ੍ਰਮਾਤਮਾ ਦਾ ਨਾਮ ਭੁੱਲ ਜਾਂਦਾ ਹੈ, ਉਸੇ ਨੂੰ ਹੀ ਦੁੱਖ ਆ ਘੇਰਦਾ ਹੈ, ਪੀੜ ਤਕਲੀਫ ਹੁੰਦੀ ਉਹਨੂੰ ਹੈ, ਪੀੜ ਹੁੰਦੀ ਉਹਨੂੰ ਹੈ ਜਿਹੜਾ ਰੱਬ ਭੁੱਲ ਜਾਂਦਾ। ਜਿਹੜਾ ਗੁਰੂ ਦੀ ਸੰਗਤ ਵਿੱਚ ਆਣ ਕੇ ਪ੍ਰਮਾਤਮਾ ਨਾਲ ਮਿਲ ਜਾਂਦਾ ਹੈ ਔਰ ਪ੍ਰਮਾਤਮਾ ਦੇ ਉਪਦੇਸ਼ ਨੂੰ ਯਾਦ ਰੱਖਦਾ ਹੈ, ਉਹ ਗੁਣਾਂ ਦੇ ਮਾਲਕ ਬਣ ਜਾਂਦੇ ਆ। ਉਹ ਡੂੰਘੇ ਜਿਗਰੇ ਵਾਲੇ, ਵੱਡੇ ਜਿਗਰੇ ਵਾਲੇ, ਸੋਹਣੀ ਸੋਚ, ਵੱਡੀ ਸੋਚ ਦੇ ਮਾਲਕ ਬਣ ਜਾਂਦੇ ਆ। ਜਾਂ ਕੋ ਗੁਰਮੁਖ ਹਿਰਦੈ ਬੁੱਧ, ਗੁਰੂ ਦੀ ਸ਼ਰਨ ਪੈ ਕੇ ਜਿਸ ਮਨੁੱਖ ਦੇ ਹਿਰਦੇ ਵਿੱਚ ਸਿਮਰਨ ਦੀ ਸੂਝ ਪੈਦਾ ਹੋ ਜਾਂਦੀ ਹੈ, ਤਾਂ ਕੈ ਕਰ ਤਲ ਨਾਮ ਨਿਧ ਸਿੱਧ, ਉਸ ਮਨੁੱਖ ਦੇ ਹੱਥਾਂ ਦੀਆਂ ਤਲੀਆਂ ਉੱਤੇ ਨੌ ਹੀ ਖਜ਼ਾਨੇ ਨੇ, ਸਾਰੀਆਂ ਸਿੱਧੀਆਂ ਆ ਟਿਕਦੀਆਂ ਹਨ। ਜੋ ਜਾਣੈ ਹਰ ਪ੍ਰਭ ਧਨੀ, ਜਿਹੜੇ ਮਨੁੱਖ ਸਭ ਖਜ਼ਾਨਿਆਂ ਦੇ ਮਾਲਕ ਹਰ ਪ੍ਰਭੂ ਨਾਲ ਡੂੰਘੀ ਸਾਂਝ ਪਾ ਲੈਂਦੇ ਹਨ। ਕਿਛ ਨਾਹੀ ਤਾਹਾਂ ਕੈ ਕਮੀ, ਤੇ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਫਿਰ ਥੋੜ ਕਮੀ ਨਹੀਂ ਰਹਿੰਦੀ। ਕਰਣਹਾਰ ਪਛਾਨਿਆ ਸਰਬ ਸੁਖ ਰੰਗ ਮਾਣਿਆ। ਜਿਸ ਮਨੁੱਖ ਨੇ ਸਿਰਜਣਹਾਰ ਕਰਤਾਰ ਨਾਲ ਸਾਂਝ ਪਾ ਲਈ, ਉਹ ਆਤਮਿਕ ਸੁੱਖ ਤੇ ਆਨੰਦ ਮਾਣਦਾ ਹੈ, ਸਦਾ ਸੁੱਖ ਮਾਣਦਾ ਹੈ। ਹਰ ਧਨ ਜਾ ਕੈ ਗ੍ਰਹਿ ਵਸੈ, ਕਹੋ ਨਾਨਕ ਤਿਨ ਸੰਗ ਦੁਖ ਨਸੈ। ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਧਨ ਆ ਵਸਦਾ ਹੈ, ਹਿਰਦੇ ਘਰ ਵਿੱਚ ਆ ਵਸਦਾ ਹੈ, ਹੇ ਨਾਨਕ, ਉਹਨਾਂ ਦੀ ਸੰਗਤ ਵਿੱਚ ਰਿਹਾ ਹਰੇਕ ਕਿਸਮ ਦਾ ਦੁੱਖ ਦੂਰ ਹੋ ਜਾਂਦਾ ਹੈ, ਮੁੱਕ ਜਾਂਦਾ ਹੈ। ਗੌੜੀ ਮਹਲਾ ਪੰਜਵਾਂ। ਗਰਭ ਬਡੋ ਮੂਲ ਇਤਨੋ, ਰਹਨ ਨਹੀਂ ਗੋਹ ਕਿਤਨੋ ਰਹਾਉ। ਹੇ ਜੀਵ, ਤੈਨੂੰ ਆਪਣੇ ਆਪ ਦਾ ਹੰਕਾਰ ਤਾਂ ਬਹੁਤ ਹੈ, ਪਰ ਇਸ ਹੰਕਾਰ ਦਾ ਮੂਲ ਤੇਰਾ ਆਪਣਾ ਵਿੱਤ ਥੋੜਾ ਜਿਹਾ ਹੀ ਹੈ।
ਇਸ ਸੰਸਾਰ ਵਿੱਚ ਤੇਰਾ ਸਦਾ ਲਈ ਟਿਕਾਣਾ ਨਹੀਂ ਹੈ, ਪਰ ਤੇਰੀ ਮਾਇਆ ਵਾਸਤੇ ਖਿੱਚ ਬਹੁਤ ਜ਼ਿਆਦਾ ਹੈ, ਭਟਕਣਾ ਬਹੁਤ ਹੈ। ਬੇਬਰਜਤ ਵੇਦ ਸੰਤ ਨਾ ਉਆਹੂੰ ਸਿਉ ਰੇ ਹਿਤਨੋ। ਹੇ ਜੀਵ, ਜਿਸ ਮਾਇਆ ਦੇ ਮੋਹ ਵੱਲੋਂ ਵੇਦ ਆਦਿਕ ਧਰਮ ਪੁਸਤਕ ਵਰਜਦੇ ਹਨ, ਸੰਤ ਜਨ ਵਰਜਦੇ ਹਨ, ਉਸੇ ਨਾਲ ਤੇਰਾ ਪਿਆਰ ਬਣਿਆ ਰਹਿੰਦਾ ਹੈ। ਹਾਰ ਜਵਾਰ ਜੂਆ ਬਿਦੇ ਇੰਦਰੀ ਵਸ ਲੈ ਜਿਤਨੋ। ਤੂੰ ਜੀਵਨ ਦੀ ਬਾਜੀ ਹਾਰ ਰਿਹਾ ਹੈ, ਜਿਵੇਂ ਜੂਏ ਵਿੱਚ ਜੁਆਰੀਆਂ ਹਾਰਦਾ ਹੈ। ਇੰਦਰੀ ਕਾਮ ਵਾਸਨਾ ਨੇ ਆਪਣੇ ਵਸ ਵਿੱਚ ਲੈ ਕੇ ਤੈਨੂੰ ਜਿੱਤ ਰੱਖਿਆ ਹੈ। ਹਰਨ ਭਰਨ ਸੰਪੂਰਨਾ ਚਰਨ ਕਮਲ ਰੰਗ ਰਿਤਨੋ। ਹੇ ਜੀਵ, ਸਭ ਜੀਵਾਂ ਦੇ ਨਾਸ਼ ਕਰਨ ਵਾਲੇ ਤੇ ਪਾਲਣ ਵਾਲੇ ਪਰਮਾਤਮਾ ਦੇ ਸੋਹਣੇ ਚਰਨਾਂ ਦੇ ਪ੍ਰੇਮ ਵਿੱਚ ਟਿਕਣ ਤੋਂ ਤੂੰ ਸੱਖਣਾ ਹੈ। ਨਾਨਕ ਉਧਰੇ ਸਾਧ ਸੰਗ ਕਿਰਪਾ ਨਿਧ ਮੈਂ ਦਿੱਤਨੋ। ਹੇ ਨਾਨਕ, ਜਿਹੜੇ ਮਨੁੱਖ ਸਾਧ ਸੰਗਤ ਵਿੱਚ ਜੁੜਦੇ ਹਨ, ਉਹ ਮਾਇਆ ਦੇ ਮੋਹ ਤੋਂ ਬਚ ਜਾਂਦੇ ਹਨ। ਕਿਰਪਾ ਦੇ ਖਜ਼ਾਨੇ ਪ੍ਰਮਾਤਮਾ ਨੇ ਆਪਣੀ ਕਿਰਪਾ ਕਰਕੇ ਮੈਨੂੰ ਨਾਨਕ ਨੂੰ ਆਪਣੇ ਚਰਨਾਂ ਦੇ ਪਿਆਰ ਦੀ ਦਾਤ ਦਿੱਤੀ ਹੈ। ਗੌੜੀ ਮਹਲਾ ਪੰਜਵਾਂ। ਮੋਹਿ ਦਾਸਰੋ ਠਾਕੁਰ ਕੋ ਧਾਨ ਪ੍ਰਭ ਕਾ ਖਾਨਾ। ਪਾਲਣਹਾਰ ਪ੍ਰਭੂ ਦਾ ਮੈਂ ਇੱਕ ਨਿਮਾਣਾ ਜਿਹਾ ਸੇਵਕ ਹਾਂ। ਮੈਂ ਉਸੇ ਪ੍ਰਭੂ ਦਾ ਬਖਸ਼ਿਆ ਹੋਇਆ ਅੰਨ ਹੀ ਖਾਂਦਾ ਹਾਂ। ਰਹਾਉ। ਮਹਾਰਾਜ ਕਿੱਡੀ ਪਿਆਰੀ ਗੱਲ ਰਹਾਉ ਵਾਲੇ ਬੰਦ ਚ ਕਰਦੇ। ਐਸੋ ਹੈ ਰੇ ਖਸਮ ਹਮਾਰਾ, ਖਿਨ ਮੈਂ ਸਾਜ ਸਵਾਰਨ ਹਾਰਾ। ਹੇ ਭਾਈ, ਮੇਰਾ ਖਸਮ ਪ੍ਰਭੂ ਇਹੋ ਜਿਹਾ ਹੈ, ਇੱਕ ਖਿੰਨ ਵਿੱਚ ਰਚਨਾ ਰਚ ਕੇ ਉਸ ਨੂੰ ਸੁੰਦਰ ਬਣਾਉਣ ਦੀ ਸਮਰੱਥਾ ਰੱਖਦਾ ਹੈ, ਸਵਾਰਨਹਾਰ ਹੈ, ਅਧੂਰੀ ਨਹੀਂ ਛੱਡਦਾ ਗੱਲ। ਕਾਮ ਕਰੀ ਜੇ ਠਾਕੁਰ ਭਾਵਾਂ, ਗੀਤ ਚਰਿਤ ਪ੍ਰਭ ਕੇ ਗੁਣ ਗਾਵਾਂ। ਮੈਂ ਠਾਕੁਰ ਪ੍ਰਭੂ ਦਾ ਦਿੱਤਾ ਹੋਇਆ ਖਾਂਦਾ ਹਾਂ। ਜੇ ਉਸ ਠਾਕੁਰ ਪ੍ਰਭੂ ਦੀ ਕਿਰਪਾ ਮੇਰੇ ਉੱਤੇ ਹੋਵੇ ਤਾਂ ਮੈਂ ਉਸ ਦਾ ਹੀ ਕੰਮ ਕਰਾਂ, ਉਸ ਦੇ ਗੁਣ ਗਾਉਂਦਾ ਰਹਾਂ, ਉਸ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਰਹਾਂ। ਸ਼ਰਨ ਪਰਿਓ ਠਾਕੁਰ ਵਜੀਰਾ, ਤਿਨਾ ਦੇਖ ਮੇਰਾ ਮਨ ਧੀਰਾ। ਮੈਂ ਉਸ ਠਾਕੁਰ ਪ੍ਰਭੂ ਦੇ ਵਜ਼ੀਰਾਂ ਸੰਤ ਜਨਾਂ ਦੀ ਸ਼ਰਨ ਆ ਪਿਆ ਹਾਂ। ਉਹਨਾਂ ਦਾ ਦਰਸ਼ਨ ਕਰਕੇ ਮੇਰੇ ਮਨ ਨੂੰ ਵੀ ਹੌਸਲਾ ਬਣ ਰਿਹਾ ਹੈ ਕਿ ਮੈਂ ਉਸ ਮਾਲਕ ਪਰਮਾਤਮਾ ਦੀ ਸਿਫਤ ਸਲਾਹ ਕਰ ਸਕਾਂਗਾ।
ਤੇ ਏਕ ਟੇਕ ਏਕੋ ਆਧਾਰ, ਜਨ ਨਾਨਕ ਹਰਿ ਕੀ ਲਾਗਾਂ ਕਾਰ। ਠਾਕੁਰ ਤੇ ਵਜ਼ੀਰਾਂ ਦੀ ਸ਼ਰਨ ਪੈ ਕੇ ਮੈਂ ਇੱਕ ਪ੍ਰਮਾਤਮਾ ਨੂੰ ਹੀ ਆਪਣੇ ਜੀਵਨ ਦੀ ਓਟ ਤੇ ਆਸਰਾ ਬਣਾਇਆ ਹੈ। ਤੇ ਹੇ ਦਾਸ ਨਾਨਕ, ਪ੍ਰਮਾਤਮਾ ਦੀ ਸਿਫਤ ਸਲਾਹ ਦੀ ਕਾਰ ਵਿੱਚ ਲੱਗ ਪਿਆ ਹਾਂ। ਗਉੜੀ ਮਹਲਾ ਪੰਜਵਾਂ। ਹੈ ਕੋਈ ਐਸਾ ਹਉਮੈ ਤੋਰੈ, ਇਸ ਮੀਠੀ ਤੇ ਇਹ ਮਨ ਹੋਰੈ। ਰਹਾਉ। ਕਿਤੇ ਕੋਈ ਅਜਿਹਾ ਮਨੁੱਖ ਵੀ ਮਿਲ ਜਾਏਗਾ ਜੋ ਹਉਮੈ ਤੋੜ ਦੇਵੇ, ਜੋ ਮੇਰੇ ਇਸ ਮਨ ਨੂੰ ਮਿੱਠੀ ਲੱਗਣ ਵਾਲੀ ਮਾਇਆ ਦੇ ਮੋਹ ਤੋਂ ਰੋਕ ਸਕੇ, ਮੈਨੂੰ ਵਰਜ ਸਕੇ। ਅਗਿਆਨੀ ਮਾਨੁਖ ਭਇਆ ਜੋ ਨਾਹੀ ਸੋ ਲੋਰੈ, ਰੈਣ ਅੰਧਾਰੀ ਕਾਰੀਆ ਕਵਨ ਜੁਗਤ ਜਿਤ ਭੋਰੈ। ਇਸ ਮਿੱਠੀ ਤੇ ਅਸਰ ਹੇਠ ਮਨੁੱਖ ਆਪਣੀ ਅਕਲ ਗਵਾ ਬੈਠਾ ਹੈ, ਕਿਉਂਕਿ ਜਿਹੜੀ ਸਦਾ ਨਾਲ ਨਿਭਣ ਵਾਲੀ ਨਹੀਂ ਹੈ ਉਸੇ ਨੂੰ ਹੀ ਭਾਲਦਾ ਫਿਰਦਾ ਹੈ। ਮਨੁੱਖ ਨੇ ਮਨ ਵਿੱਚ ਮਾਇਆ ਦੇ ਮੋਹ ਦੀ ਕਾਲੀ ਹਨੇਰੀ ਰਾਤ ਪਈ ਹੋਈ ਹੈ। ਉਹ ਕਿਹੜਾ ਤਰੀਕਾ ਹੋ ਸਕਦਾ ਹੈ ਜਿਸ ਨਾਲ ਇਸ ਦੇ ਅੰਦਰ ਗਿਆਨ ਦਾ ਦਿਨ ਚੜ੍ਹ ਪਏ? ਭ੍ਰਮ ਤੋਂ ਭ੍ਰਮ ਤੋਂ ਹਾਰਿਆ, ਅਨਕ ਵਿਧੀ ਕਰ ਟੋਰੈ। ਮਿੱਠੀ ਮਾਇਆ ਦੇ ਮੋਹ ਤੋਂ ਮਨ ਨੂੰ ਰੋਕ ਸਕਣ ਵਾਲੇ ਦੀ ਅਨੇਕਾਂ ਤਰੀਕਿਆਂ ਨਾਲ ਭਾਲ ਕਰਦਾ ਕਰਦਾ ਤੇ ਭਟਕਦਾ ਭਟਕਦਾ ਮੈਂ ਥੱਕ ਗਿਆ। ਕਹੋ ਨਾਨਕ ਕਿਰਪਾ ਭਈ ਸਾਧ ਸੰਗਤ ਨਿਧ ਮੋਰੈ। ਹੇ ਨਾਨਕ, ਜਦੋਂ ਪ੍ਰਭੂ ਦੀ ਮੇਰੇ ਉੱਤੇ ਮਿਹਰ ਹੋਈ, ਹੁਣ ਸਾਧ ਸੰਗਤ ਹੀ ਮੇਰੇ ਵਾਸਤੇ ਉਹਨਾਂ ਸਾਰੇ ਗੁਣਾਂ ਦਾ ਖਜ਼ਾਨਾ ਹੈ ਜਿਨ੍ਹਾਂ ਦੀ ਬਰਕਤ ਨਾਲ ਮਿੱਠੀ ਮਾਇਆ ਦੇ ਮੋਹ ਤੋਂ ਮਨ ਰੋਕ ਸਕਦਾ ਹੈ। ਗਉੜੀ ਮਹਲਾ ਪੰਜਵਾਂ। ਚਿੰਤਾ ਮਣ ਕਰੁਣਾ ਮੈ ਰਹਾਉ। ਹੇ ਤਰਸ ਰੂਪ ਪ੍ਰਭੂ, ਤੂੰ ਹੀ ਐਸਾ ਰਤਨ ਹੈ ਜੋ ਸਭ ਜੀਵਾਂ ਦੀਆਂ ਚਿਤਵੀਆਂ ਕਾਮਨਾ ਪੂਰੀਆਂ ਕਰਨ ਵਾਲਾ ਹੈ। ਦੀਨ ਦਿਆਲ ਪਾਰ ਬ੍ਰਹਮ ਜਾਂ ਕੈ ਸਿਮਰਨ ਸੁਖ ਭਏ। ਹੇ ਪਾਰ ਬ੍ਰਹਮ ਪ੍ਰਭੂ, ਤੂੰ ਗਰੀਬਾਂ ਉੱਤੇ ਦਇਆ ਕਰਨ ਵਾਲਾ ਹੈ। ਤੂੰ ਐਸਾ ਹੈ ਜਿਸ ਦੇ ਸਿਮਰਨ ਦੀ ਬਰਕਤ ਨਾਲ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ।
ਅਕਾਲ ਪੁਰਖ ਅਗਾਧ ਬੋਧ, ਸੁਨਤ ਜਸੋ ਕੋਟ ਅਘ ਖੈ। ਹੇ ਅਕਾਲ ਪੁਰਖ, ਤੇਰੇ ਸਰੂਪ ਦੀ ਸਮਝ ਜੀਵਾਂ ਦੀ ਅਕਲ ਤੋਂ ਪਰੇ ਹੈ, ਅਗਾਧ ਬੋਧ ਹੈ। ਤੇਰੀ ਸਿਫਤ ਸਲਾਹ ਸੁਣਦਿਆਂ ਕਰੋੜਾਂ ਪਾਪ ਨਾਸ਼ ਹੋ ਜਾਂਦੇ ਹਨ, ਖਤਮ ਹੋ ਜਾਂਦੇ ਹਨ। ਕਿਰਪਾ ਨਿਧ ਪ੍ਰਭ ਮੈ ਆਧਾਰ, ਨਾਨਕ ਹਰ ਹਰ ਨਾਮ ਲੈ। ਹੇ ਕਿਰਪਾ ਦੇ ਖਜ਼ਾਨੇ ਪ੍ਰਭੂ, ਜਿਸ ਜਿਸ ਮਨੁੱਖ ਉੱਤੇ ਤੂੰ ਤਰਸ ਕਰਦਾ ਹੈ, ਮਿਹਰ ਕਰਦਾ ਹੈ, ਨਾਨਕ ਤੇਰਾ ਪ੍ਰਭੂ ਦਾ ਹਰ ਨਾਮ ਸਿਮਰਦਾ ਹੈ, ਨਾਨਕ ਤੇਰੇ ਗੁਣਾਂ ਨੂੰ ਗਾਉਂਦਾ ਹੈ। ਗਉੜੀ ਪੂਰਬੀ ਮਹਲਾ ਪੰਜਵਾਂ। ਮੇਰੇ ਮਨ ਸ਼ਰਨ ਪ੍ਰਭੂ ਸੁਖ ਪਾਏ, ਜਾਂ ਦਿਨ ਬਿਸਰੈ ਪ੍ਰਾਨ ਸੁਖ ਦਾਤਾ, ਸੋ ਦਿਨ ਜਾਤ ਅਜਾਏ ਰਹਾਉ। ਹੇ ਮੇਰੇ ਮਨ, ਜਿਹੜਾ ਮਨੁੱਖ ਪ੍ਰਭੂ ਦੀ ਸ਼ਰਨ ਪੈਂਦਾ ਹੈ ਉਹ ਆਤਮਿਕ ਆਨੰਦ ਮਾਣਦਾ ਹੈ। ਜਿਹੜਾ ਦਿਨ, ਜਿਹੜਾ ਵੇਲਾ ਜਿੰਦ ਦਾ ਦਾਤਾ ਸੁੱਖਾਂ ਦਾ ਦੇਣ ਵਾਲਾ ਪ੍ਰਭੂ ਜੀਵ ਨੂੰ ਵਿਸਰ ਜਾਂਦਾ ਹੈ, ਉਸ ਦਾ ਉਹ ਦਿਨ ਵਿਅਰਥ, ਬੇਕਾਰ ਤੇ ਗਲ ਫਾਹੀਆਂ ਪਾਉਣ ਵਾਲਾ ਬਣ ਜਾਂਦਾ ਹੈ। ਏਕ ਰੈਣ ਕੇ ਪਾਹੁਨ ਤੁਮ ਆਏ, ਬਹੁ ਜੁਗ ਆਸ ਬੰਧਾਏ। ਗ੍ਰਹਿ ਮੰਦਰ ਸੰਪੈ ਜੋ ਦਿਸੈ, ਜਿਉ ਤਰਵਰ ਕੀ ਛਾਏ। ਤੁਸੀਂ ਇੱਕ ਰਾਤ ਕਿਤੇ ਸਫ਼ਰ ਵਿੱਚ ਗੁਜ਼ਾਰਨ ਵਾਲੇ ਪ੍ਰਾਹੁਣੇ ਵਾਂਗ ਜਗਤ ਵਿੱਚ ਆਏ ਹੋ, ਪਰ ਇੱਥੇ ਕਈ ਯੁੱਗ ਜਿਉਂਦੇ ਰਹਿਣ ਦੀਆਂ ਆਸਾਂ ਬੰਨ੍ਹ ਰਹੇ ਹੋ। ਇਹ ਘਰ, ਮੰਦਰ, ਪਰਿਵਾਰ, ਸਾਕ ਸੰਬੰਧੀ ਜਿੰਨਾ ਕੁਝ ਤੁਹਾਨੂੰ ਦਿਸਦਾ ਵਾ, ਇੱਕ ਰੁੱਖ ਦੀ ਛਾਂ ਵਰਗਾ ਹੈ। ਸੂਰਜ ਬਦਲੂਗਾ, ਇਹ ਛਾਂ ਵੀ ਬਦਲ ਜਾਣੀ ਹੈ, ਸਦਾ ਨਹੀਂ ਰਹਿਣੀ। ਤਨ ਮੇਰਾ ਸੰਪੈ ਸਭ ਮੇਰੀ, ਬਾਗ ਮਿਲਖ ਸਭ ਜਾਏ। ਦੇਵਨ ਹਾਰਾ ਬਿਸਰਿਓ ਠਾਕੁਰ, ਖਿਨ ਮੈਂ ਹੋਤ ਪਰਾਏ। ਇਹ ਸਰੀਰ ਮੇਰਾ ਹੈ, ਧਨ ਪਦਾਰਥ ਸਾਰਾ ਮੇਰਾ ਹੈ, ਇਹ ਬਾਗ ਮਿਲਖ, ਸੁੱਖ ਸਹੂਲਤਾਂ, ਜ਼ਮੀਨਾਂ ਜਾਇਦਾਦਾਂ, ਬੰਦਾ ਸੋਚੀ ਜਾਂਦਾ ਇਹ ਸਾਰੀਆਂ ਮੇਰੀਆਂ ਹੈ। ਇਸੇ ਕਰਕੇ ਇਹਨੇ ਇਸ ਮਮਤਾ ਵਿੱਚ ਫਸ ਕੇ ਮਨੁੱਖ ਨੂੰ ਇਹ ਸਭ ਕੁਝ ਦੇਣ ਵਾਲਾ ਪਰਮਾਤਮਾ ਠਾਕੁਰ ਭੁੱਲ ਜਾਂਦਾ ਹੈ। ਇਹ ਸਾਰੇ ਹੀ ਪਦਾਰਥ ਇੱਕ ਖਿੰਨ ਵਿੱਚ ਓਪਰੇ ਹੋ ਜਾਂਦੇ ਹਨ। ਇਸ ਤਰ੍ਹਾਂ ਆਖਰ ਖਾਲੀ ਹੱਥ ਤੁਰ ਪੈਂਦਾ ਹੈ। ਪਹਿਰੈ ਬਾਗਾ ਕਰ ਇਸ਼ਨਾਨਾ, ਚੋਵਾ ਚੰਦਨ ਲਾਏ। ਨਿਰਭਉ ਨਿਰੰਕਾਰ ਨਹੀਂ ਚੀਨਿਆ, ਜਿਉ ਹਸਤੀ ਨਾਵਾਏ।
ਮਨੁੱਖ ਨਹਾ ਧੋ ਕੇ ਚਿੱਟੇ ਕੱਪੜੇ ਪਹਿਨਦਾ ਹੈ, ਅਤਰ ਤੇ ਚੰਦਨ ਆਦਿਕ ਸਰੀਰ ਨੂੰ ਕੱਪੜਿਆਂ ਨੂੰ ਲਾਉਂਦਾ ਹੈ। ਪਰ ਜੇ ਮਨੁੱਖ ਨਿਰਭਉ ਨਿਰੰਕਾਰ ਨਾਲ ਜਾਣ ਪਛਾਣ ਨਹੀਂ ਪਾਉਂਦਾ ਤਾਂ ਇਹ ਸਭ ਉਦਮ ਇਉਂ ਹੀ ਹਨ ਜਿਵੇਂ ਕੋਈ ਮਨੁੱਖ ਹਾਥੀ ਨੂੰ ਨਹਾਉਂਦਾ ਹੋਵੇ ਤੇ ਨਹਾਉਣ ਪਿੱਛੋਂ ਆਪਣੇ ਉੱਤੇ ਘੱਟਾ ਮਿੱਟੀ ਪਾ ਲੈਂਦਾ ਹੈ। ਜੋ ਹੋਏ ਕਿਰਪਾਲ ਤਾਂ ਸਤਿਗੁਰ ਮਿਲੈ, ਸਭ ਸੁਖ ਹਰ ਕੇ ਨਾਏ। ਮੁਕਤ ਭਇਆ ਬੰਧਨ ਗੁਰ ਖੋਲੇ, ਜਨ ਨਾਨਕ ਹਰ ਗੁਣ ਗਾਏ। ਪਰ ਜੀਵਾਂ ਦੇ ਕੀ ਵਸ, ਜਦੋਂ ਪ੍ਰਮਾਤਮਾ ਕਿਸੇ ਉੱਤੇ ਦਇਆਵਾਨ ਹੁੰਦਾ ਹੈ ਤਦੋਂ ਉਸ ਨੂੰ ਗੁਰੂ ਮਿਲ ਪੈਂਦਾ ਹੈ। ਗੁਰੂ ਉਸ ਨੂੰ ਨਾਮ ਦੀ ਦਾਤ ਦਿੰਦਾ ਹੈ, ਜਿਸ ਨਾਲ ਹਰੀ ਨਾਮ ਵਿੱਚ ਹੀ ਸਾਰੇ ਸੁੱਖ ਮਿਲਦੇ ਹਨ। ਹੇ ਨਾਨਕ, ਜਿਸ ਮਨੁੱਖ ਤੇ ਮਾਇਆ ਮੋਹ ਦੇ ਬੰਧਨ ਗੁਰੂ ਨੇ ਖੋਲ ਦਿੱਤੇ, ਉਹ ਮਨੁੱਖ ਹੀ ਪਰਮਾਤਮਾ ਦੇ ਗੁਣ ਗਾਉਂਦਾ ਹੈ। ਗੌੜੀ ਪੂਰਬੀ ਮਹੱਲਾ ਪੰਜਵਾਂ। ਮੇਰੇ ਮਨ ਗੁਰ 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 ਸਦ ਕਰੀਐ, ਰਤਨ ਜਨਮ ਸਫਲ ਗੁਰ ਦੀਆ, ਦਰਸ਼ਨ ਕੋ ਬਲ ਹਰੀਐ। ਰਹਾਉ। ਇਹ ਮੇਰੇ ਮਨ, ਸਦਾ ਸਦਾ ਹੀ ਗੁਰੂ ਨੂੰ ਯਾਦ ਰੱਖਣਾ ਚਾਹੀਦਾ ਹੈ। ਜਿਸ ਗੁਰੂ ਨੇ ਬਖਸ਼ਿਸ਼ ਕਰਕੇ ਗੁਰੂ ਦੇ ਦੀਦਾਰਾਂ ਦੇ ਵਿੱਚੋਂ ਸਦਕੇ ਜਾਣ ਦਾ ਦਿਲ ਕਰਦਾ ਹੈ, ਗੁਰੂ ਨੇ ਹੀ ਜੀਵਾਂ ਦੇ ਕੀਮਤੀ ਮਨੁੱਖਾ ਜਨਮ ਨੂੰ ਫਲ ਲਾਇਆ ਹੈ। ਜੇਤੇ ਸਾਸ ਗ੍ਰਾਸ ਮਨ ਲੇਤਾ, ਤੇਤੇ ਹੀ ਗੁਣ ਗਾਈਐ। ਜੋ ਹੋਏ ਦਿਆਲ ਸਤਿਗੁਰ ਆਪਣਾ, ਤਾਂ ਇਹ ਮਤ ਬੁੱਧ ਪਾਈਐ। ਜੀਵ ਜਿਤਨੇ ਵੀ ਸਾਹ ਲੈਂਦਾ ਹੈ, ਜਿਤਨੀਆਂ ਹੀ ਗਰਾਹੀਆਂ ਖਾਂਦਾ ਹੈ, ਬੁਰਕੀਆਂ ਮੂੰਹ ਵਿੱਚ ਪਾਉਂਦਾ ਹੈ, ਹਰੇਕ ਸਾਹ ਨਾਲ ਉਸ ਪ੍ਰਮਾਤਮਾ ਦੇ ਗੁਣਾਂ ਨੂੰ ਯਾਦ ਕਰੇ। ਰੋਟੀ ਦੀ ਬੁਰਕੀ ਤੋੜਨ ਲੱਗਾ, ਮੂੰਹ 'ਚ ਪਾਉਣ ਲੱਗਾ, ਪੈਣ ਲੱਗਾ, ਸੌਣ ਲੱਗਾ, ਉੱਠਣ ਲੱਗਾ, ਹਰ ਵੇਲੇ ਵੀ ਖੇਡ ਆ ਉਹਦੀ ਕਰਤੇ ਦੀ। ਜਦੋਂ ਇਹਨੂੰ ਯਾਦ ਰੱਖਦਾ ਆ, ਇਹ ਅਕਲ, ਇਹ ਮਤ ਤਦੋਂ ਹੀ ਜੀਵ ਨੂੰ ਮਿਲਦੀ ਹੈ ਜਦੋਂ ਪਿਆਰਾ ਸਤਿਗੁਰੂ ਦਇਆਵਾਨ ਹੋਵੇ, ਜਦੋਂ ਗੁਰੂ ਦੀ ਬਖਸ਼ਿਸ਼ ਦਾ ਪਾਤਰ ਬਣੇ। ਮੇਰੇ ਮਨ ਨਾਮ ਲੈ ਜਮ ਬੰਦ ਤੇ ਛੂਟੈ, ਸਰਬ ਸੁਖਾ ਸੁਖ ਪਾਈਐ। ਹੇ ਮੇਰੇ ਮਨ, ਜੇ ਤੂੰ ਪ੍ਰਮਾਤਮਾ ਦਾ ਨਾਮ ਸਿਮਰਦਾ ਰਹੇ ਤਾਂ ਜਮ ਦੇ ਬੰਧਨਾਂ ਤੋਂ ਖਲਾਸੀ ਪਾ ਲਏਗਾ, ਉਹਨਾਂ ਮਾਇਕ ਬੰਧਨਾਂ ਤੋਂ ਛੁੱਟ ਜਾਏਗਾ ਜੋ ਜਮ ਦੇ ਵਸ ਪਾਉਂਦੇ ਹਨ, ਜੋ ਆਤਮਿਕ ਮੌਤ ਲਿਆ ਦਿੰਦੇ ਹਨ, ਤੇ ਨਾਮ ਸਿਮਰਿਆਂ ਸਾਰੇ ਸੁੱਖਾਂ ਤੋਂ ਸ੍ਰੇਸ਼ਟ ਆਤਮਿਕ ਆਨੰਦ ਪ੍ਰਾਪਤ ਹੋ ਜਾਂਦਾ ਹੈ। ਸੇਵ ਸੁਆਮੀ ਸਤਿਗੁਰ ਦਾਤਾ, ਮਨ ਬੰਛਤ ਫਲ ਪਾਈਐ। ਨਾਮ ਇਸ਼ਟ ਮੀਤ ਸੁਤ ਕਰਤਾ, ਮਨ ਸੰਗ ਤੁਹਾਰੈ ਚਾਲੈ।
ਮਾਲਕ ਪ੍ਰਭੂ ਦੇ ਨਾਮ ਦੀ ਦਾਤ ਦੇਣ ਵਾਲੇ ਸਤਿਗੁਰ ਦੀ ਸੇਵਾ ਕਰਕੇ ਮਨ ਇੱਛਤ ਫਲ ਹੱਥ ਆ ਜਾਂਦੇ ਹਨ। ਹੇ ਮੇਰੇ ਮਨ, ਕਰਤਾਰ ਦਾ ਨਾਮ ਹੀ ਤੇਰਾ ਅਸਲ ਪਿਆਰਾ ਮਿੱਤਰ ਹੈ, ਪੁੱਤਰ ਹੈ। ਹੇ ਮਨ, ਇਹ ਨਾਮ ਹੀ ਹਰ ਵੇਲੇ ਤੇਰੇ ਨਾਲ ਸਾਥ ਨਿਭਦਾ ਹੈ। ਕਰ ਸੇਵਾ ਸਤਿਗੁਰ ਆਪਣੇ ਕੀ, ਗੁਰ ਤੇ ਪਾਈਐ ਪਾਲੈ। ਹੇ ਮਨ, ਆਪਣੇ ਸਤਿਗੁਰ ਦੀ ਸ਼ਰਨ ਪਾਓ, ਕਰਤਾਰ ਦਾ ਨਾਮ ਸਤਿਗੁਰ ਤੋਂ ਹੀ ਮਿਲਦਾ ਹੈ। ਗੁਰ ਕਿਰਪਾਲ ਕਿਰਪਾ ਪ੍ਰਭ ਧਾਰੀ, ਬਿਨਸੇ ਸਰਬ ਅੰਦੇਸਾ। ਜਿਸ ਮਨੁੱਖ ਉੱਤੇ ਕਿਰਪਾਲ ਸਤਿਗੁਰੂ ਨੇ, ਪਰਮਾਤਮਾ ਨੇ ਮਿਹਰ ਕੀਤੀ, ਉਸ ਦੇ ਸਾਰੇ ਚਿੰਤਾ ਫਿਕਰ ਮਿਟ ਗਏ। ਨਾਨਕ ਸੁਖ ਪਾਇਆ ਹਰ ਕੀਰਤਨ, ਮਿਟਿਓ ਸਗਲ ਕਲੇਸਾ। ਹੇ ਨਾਨਕ, ਜਿਸ ਮਨੁੱਖ ਨੇ ਪਰਮਾਤਮਾ ਦੇ ਕੀਰਤਨ ਵਿੱਚ ਆਨੰਦ ਮਾਣਿਆ, ਉਸ ਦੇ ਸਾਰੇ ਦੁੱਖ ਕਲੇਸ਼ ਦੂਰ ਹੋ ਜਾਂਦੇ ਹਨ।